ਉਹ ਕਿਵੇਂ ਲੱਗਦਾ ਹੈ, ਕਿ- ਕਿਉਂ ਮਨਾਇਆ ਜਾਂਦਾ ਇਸ ਮਹੀਨੇ ਇਹ ਬਿਸਕੁਟ?
ਇਹ ਤਾਂ ਸਾਉਣ ਕਰਕੇ ਗੁੱਡੀਆਂ ਨੂੰ ਦੇਣ, ਸੰਧਾਰੇ ਦੇਣ ਖਾਤਰ ਬਣਾਏ ਜਾਂਦੇ ਨੇ ਵੀਰੇ।
ਕਿੰਨਾ ਕੁ ਰਸ਼ ਰਹਿੰਦਾ ਇਹ ਬ- ਇੱਥੇ ਬਣਾਉਣ ਨੂੰ?
ਇੱਥੇ ਬਹੁਤ ਰਹਿੰਦਾ ਰਸ਼ ਤਾਂ ਜੀ।
ਬਿਸਕੁਟ ਇਹ
ਇਹ ਜੀ ਕੁੜੀਆਂ ਦੇ ਤਿਉਹਾਰ ਬਣੇ ਵੇ ਆ, ਕੁੜੀਆਂ ਨੂੰ ਬਿਸਕੁਟ ਭੇਜਦੇ ਆ, ਸੰਧਾਰੇ ਦਿੰਦੇ ਆ, ਉਹਨਾਂ ਲਈ ਫਿਰ ਇੱਥੇ ਜ਼ਿਆਦਾ ਰਸ਼ ਰਹਿੰਦਾ ਗਾ ਜੀ।
ਕਿੰਨਾ ਕੁ ਰਸ਼ ਰਹਿੰਦਾ ਇਸ ਦੁਕਾਨ ਤੇ?
ਬਹੁਤ ਜ਼ਿਆਦਾ ਰਸ਼ ਹੈ ਜੀ। ਉਹ ਦੇਖ ਲਓ ਜੀ, ਉੱਧਰ ਕਿੱਤੇ ਕਿਵੇਂ ਪਏ ਆ।
ਮੇਰਾ ਨਾਮ ਜੀ ਅਮਨਦੀਪ ਕੌਰ।
ਹਾਂ, ਕੀ ਕਹੋਗੇ ਜਿਹੜੇ ਤੁਸੀਂ ਇਹ ਬਿਸਕੁਟ ਬਣਾ ਰਹੇ ਹੋ, ਕਿਹੜੇ ਮਹੀਨੇ ਬਣਾਏ ਜਾਂਦੇ ਨੇ, ਕਿਉਂ ਬਣਾਏ ਜਾਂਦੇ ਨੇ? ਇੰਨਾ ਰਸ਼, ਕਿੰਨਾ ਕੁ ਰਸ਼ ਰਹਿੰਦਾ?
ਰਸਤਾ ਜੀ ਬਹੁਤ ਰਹਿੰਦਾ ਗਾ। ਇਹ ਸਾਉਣ ਦੇ ਮਹੀਨੇ 'ਚ ਬਣਾਇਆ ਤਾਂ ਕਿ ਆਪਣੀ ਕੁੜੀਆਂ ਨੂੰ ਸੰਧਾਰਾ ਦੇ ਸਕੀਏ। ਹਾਂਜੀ।
ਤੁਸੀਂ ਭੈਣੇ ਬਿਸਕੁਟ ਬਣਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਵੀ ਇਹ ਕਿੰਨਾ ਕੁ ਰਸ਼ ਰਹਿੰਦਾ, ਕਿਹੜੇ ਅ, ਮਹੀਨੇ ਬਣਾਏ ਜਾਂਦੇ ਨੇ ਇਹ?
ਰਸ ਤਾਂ ਵੀਰੇ ਬਹੁਤ ਰਹਿੰਦਾ ਗਾ। ਇਹ ਸਾਉਣ ਦੇ ਮਹੀਨੇ 'ਚ ਹੀ ਬਣਾਏ ਜਾਂਦੇ ਨੇ ਜੀ। ਹਾਂਜੀ।
ਸਾਉਣ ਦੇ ਮਹੀਨੇ 'ਚ ਹੀ ਕਿਉਂ ਮਨਾਇਆ ਜਾਂਦਾ ਭੈਣੇ ਇਹ?
ਸਾਉਣ ਦੇ ਮਹੀਨੇ 'ਚ ਹੀ ਬਸ ਜੀ, ਸਾਉਣ ਦੇ ਮਹੀਨੇ ਦੀ ਰੁੱਤ ਦੇ ਹਿਸਾਬ ਨਾਲ ਹੀ ਸਵਾਦ ਲੱਗਦੇ ਨੇ ਜੀ।
ਕਿਵੇਂ ਜਿਹੜਾ ਤਿਉਹਾਰ ਆ ਮਨਾਇਆ ਜਾਂਦਾ ਹੈ?
ਉਹ ਪਿੱਛੇ ਤੋਂ ਜਿਵੇਂ ਰੀਤ ਚੱਲੀ ਆਈ ਜਾਂਦੀ ਆ, ਉਵੇਂ ਚੱਲੀ ਜਾਂਦੇ ਨੇ। ਹਾਂ, ਅਤੇ ਕੁੜੀਆਂ ਨੂੰ ਸੂਟ ਦੇਣੇ, ਬਿਸਕੁਟ ਦੇਣੇ ਜੀ। ਆਹ ਹੁਣ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਗਾ ਵੀ ਕਿਵੇਂ ਨਵੇਂ ਉਹਦੇ 'ਚ ਪਿ ਪਿਛਲੀਆਂ ਰੀਤਾਂ ਚੱਲੀ ਜਾਂਦੀਆਂ ਨੇ।
ਕੀ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ? ਅੱਜ ਜਿਹੜੇ ਲੋਕ ਨੇ, ਨੌਜਵਾਨ ਨੇ, ਪੁਰਾਣੇ ਰੀਤੀ ਰਿਵਾਜ ਆ ਉਹ ਭੁੱਲੀ ਜਾਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦਵੋਗੇ ਉਹਨਾਂ ਨੂੰ?
ਹਾਂਜੀ, ਉਹ ਹਾਂ ਹਾਂ ਉਹ ਕੀ ਕਹਿ ਸਕਦੇ ਆ ਜੀ, ਹੁਣ ਤਾਂ ਕੁਛ ਨਹੀਂ ਕਹਿ ਸਕਦੇ ਉਹਦੇ ਬਾਰੇ।
ਬੂਟਾ ਜੀ, ਕੀ ਕਹੋਗੇ, ਮਤਲਬ ਕਿ ਅੱਜ ਇੱਥੇ ਦੇਖਿਆ ਜਾਏ ਵੀ ਕੁੜੀਆਂ ਬਿਸਕੁਟ ਬਣਵਾ ਰਹੀਆਂ ਨੇ, ਕੀ ਕਾਰਨ ਇਹ ਇਸੇ ਮਹੀਨੇ ਕਿਉਂ ਮਨਾਏ ਜਾਂਦੇ ਨੇ?
ਇਹ ਕਾਰਨ ਤਾਂ ਇਹ ਹੈ ਜੀ, ਇਕੱਲਾ ਰੰਗੀਆਂ ਪਿੰਡ ਦੇ ਵਿੱਚ ਨਹੀਂ ਜੀ, ਹਰ ਇੱਕ ਜਗ੍ਹਾ 'ਤੇ ਅੱਜ ਕੱਲ੍ਹ ਬਿਸਕੁਟਾਂ ਦਾ ਕੰਮ ਚੱਲ ਰਿਹਾ। ਲੋਕ ਲੋਕਾਂ ਦੇ ਭੱਠ ਲਾਏ ਹੋਏ ਨੇ ਬਿਸਕੁਟ ਬਣਾਉਣ ਵਾਸਤੇ, ਕਿਉਂਕਿ ਅੱਜ ਕੱਲ੍ਹ ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਨੂੰ ਸੰਧਾਰੇ ਵਗੈਰਾ ਮਾਪਿਆਂ ਵੱਲੋਂ ਦਿੱਤੇ ਜਾਂਦੇ ਨੇ। ਇੱਕ ਮਤਲਬ ਰਿਵਾਜ਼ ਪਹਿਲਾਂ ਤੋਂ ਚੱਲਿਆ ਆਉਂਦਾ ਵੀ ਸਾਉਣ ਦੇ ਮਹੀਨੇ ਦੇ ਵਿੱਚ ਜਿਵੇਂ ਕਿ ਹੁਣ ਤੀਆਂ ਦਾ ਤਿਉਹਾਰ ਹੁੰਦਾ ਅਤੇ ਅੱਜ ਕੱਲ੍ਹ ਸੰਧਾਰਿਆਂ ਦਾ ਹੁੰਦਾ। ਇਸ ਕਰਕੇ ਵੀ ਇਹ ਸਾਉਣ ਦੇ ਮਹੀਨੇ ਦੇ ਵਿੱਚ ਜ਼ਿਆਦਾਤਰ ਬਿਸਕੁਟ ਬਣਾਏ ਜਾਂਦੇ।
ਤੁਹਾਡੇ ਕਹਿਣ ਦਾ ਮਕਸਦ ਹੈ ਵੀ ਪੁਰਾਣੇ ਰੀਤੀ ਰਿਵਾਜਾਂ ਮੁਤਾਬਕ ਇਹ
ਹਾਂਜੀ ਹਾਂ,
ਹਾਂਜੀ ਹਾਂ, ਉੱਦਾਂ ਹੀ ਚੱਲੀ ਜਾਂਦੇ ਨੇ ਜੀ।
ਤਿਉਹਾਰ ਹੈ, ਇਹ ਚੱਲਦੇ।
ਹਾਂਜੀ ਹਾਂ।